ਇਹ ਸਨਮਾਨ ਕਿਉਂ ਦੇ ਰਹੇ ਹੋ? ਕਿਉਂਕਿ ਤੁਸੀਂ ਇਹ ਜਾਣਦੇ ਹੋ, ਤੁਸੀਂ ਇਹ ਸਮਝਦੇ ਹੋ ਕਿ ਜ਼ਿਆਦਤੀ ਹੋਈ। ਜੇ ਸਾਡੀਆਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨਾ, ਤੇ ਇਹ ਸੰਸਥਾਵਾਂ ਸਿੱਖ ਨੂੰ ਨਾਮ, ਬਾਣੀ ਤੇ ਕਿਰਤ ਨਾਲ ਜੋੜਨ ਦਾ ਕਾਰਜ ਕਰਦੀਆਂ। ਉਹਨਾਂ ਕਾਵਾਂ ਨੇ ਆਪਣੇ ਕਬੀਲੇ ਦੇ ਵੱਡੇ ਸਰਦਾਰ ਨੂੰ ਜਿਹੜਾ ਸੀ ਉਹ ਸੁਨੇਹਾ ਲਾ ਦਿੱਤਾ, ਸਰਦਾਰ ਸਾਹਿਬ, ਆਹ ਹੰਸ ਸਾਡੇ ਨਾਲ ਧੱਕਾ ਕਰ ਰਿਹਾ ਹੈ, ਸਾਡੇ ਤੋਂ ਜ਼ਬਰੀ ਜਿਹੜਾ ਹੈ ਇਹ ਹੰਸਨੀ ਖੋਹ ਕੇ ਲੈ ਚੱਲਿਆ। ਔਰ ਤੁਸੀਂ ਬਠਿੰਡੇ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਅੰਦਰ, ਗੁਰਦੁਆਰਾ ਭਾਈ ਜਗਤਾ ਜੀ ਵਿਖੇ ਸਿੱਖ ਜਥੇਬੰਦੀਆਂ ਨੇ ਮੈਨੂੰ ਸਨਮਾਨ ਦੇਣ ਦਾ ਨਿਸ਼ਚਾ ਕੀਤਾ, ਸਨਮਾਨ ਦੇ ਰਹੇ ਹੋ। ਇਹ ਸਨਮਾਨ ਕਿਉਂ ਦੇ ਰਹੇ ਹੋ? ਕਿਉਂਕਿ ਤੁਸੀਂ ਇਹ ਜਾਣਦੇ ਹੋ, ਤੁਸੀਂ ਇਹ ਸਮਝਦੇ ਹੋ ਕਿ ਜ਼ਿਆਦਤੀ ਹੋਈ। ਜੇ ਜ਼ਿਆਦਤੀ ਨਾ ਹੁੰਦੀ ਤੇ ਅੱਜ ਤੁਸੀਂ ਮੈਨੂੰ ਸਨਮਾਨ ਕਰਨ ਵਾਸਤੇ ਨਹੀਂ ਸੀ ਬੁਲਾਉਣਾ, ਬਲਕਿ ਮੈਂ ਜਿੱਥੇ ਵੀ ਹੁੰਦਾ ਤੁਸੀਂ ਮੇਰਾ ਵਿਰੋਧ ਕਰਨਾ ਸੀ, ਮੈਨੂੰ ਮੰਦਾ ਬੋਲਣਾ ਸੀ। ਕੀ ਜ਼ਿਆਦਤੀ ਹੋ ਗਈ? ਜਿਵੇਂ ਪੰਚਤੰਤਰ ਦੀਆਂ ਕਹਾਣੀਆਂ ਦੇ ਵਿੱਚ ਕਹਾਣੀਆਂ ਨੇ ਨਾ, ਵੱਡੀ ਗਿਣਤੀ 'ਚ ਨੌਜਵਾਨ ਬੈਠੇ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਕਹਾਣੀ ਕਹਿੰਦੇ ਇੱਕ ਵਾਰੀ ਹੰਸਾਂ ਦਾ ਜੋੜਾ ਸਫ਼ਰ ਕਰਦਾ ਜਾ ਰਿਹਾ ਸੀ, ਕਿਤੇ ਰਾਤ ਪੈ ਗਈ। ਤੁਸੀਂ ਬਹੁਤ ਵਾਰ ਸੁਣੀ ਹੋਣੀ ਹੈ, ਮੈਂ ਤੁਹਾਨੂੰ ਵੱਖਰੇ ਅੰਦਾਜ਼ 'ਚ ਸੁਣਾਉਣਾ। ਕਿਤੇ ਸਫ਼ਰ ਕਰਦਾ ਜਾ ਰਿਹਾ ਸੀ ਤੇ ਇੱਕ ਪਿੱਪਲ ਦੇ ਰੁੱਖ ਦੇ ਉੱਤੇ ਕਾਂ ਰਹਿੰਦੇ ਸੀ ਤੇ ਉਹਨਾਂ ਨੂੰ ਰਾਤ ਪੈ ਗਈ। ਉਹ ਪਿੱਪਲ ਦੇ ਰੁੱਖ ਦੇ ਉੱਤੇ ਟਾਹਣੇ ਤੇ ਬੈਠੇ ਤੇ ਉਹਨਾਂ ਨੇ ਕਾਵਾਂ ਨੂੰ ਅਪੀਲ ਕੀਤੀ, ਕਹਿੰਦੇ ਰਾਤ ਪੈ ਗਈ ਹੈ, ਅਸੀਂ ਰਾਤ ਕੱਟਣੀ ਹੈ, ਸਾਨੂੰ ਰਾਤ ਕਟਾ ਦਿਓ, ਕੱਟ ਲਓ। ਜਦੋਂ ਅਗਲੇ ਦਿਨ ਸਵੇਰ ਹੋਈ ਤੇ ਹੰਸ ਜਿਹੜਾ ਹੈ ਆਪਣੀ ਹੰਸਨੀ ਨੂੰ ਲੈ ਕੇ ਉੱਡਣ ਲੱਗਿਆ, ਕਾਵਾਂ ਨੇ ਰੌਲਾ ਪਾ ਲਿਆ, ਕਹਿੰਦੇ ਕਿੱਧਰ ਲੈ ਕੇ ਚੱਲਿਆ ਹੰਸਨੀ, ਇਹ ਤਾਂ ਸਾਡੀ ਹੈ। ਕਹਿੰਦਾ ਜਨਾਬ ਤੁਹਾਡੀ ਕਿੱਥੋਂ ਹੋ ਗਈ, ਮੇਰੀ ਪਤਨੀ ਹੈ, ਮੈਂ ਰਾਤ ਕੱਟਣ ਵਾਸਤੇ ਰੁਕਿਆ। ਕਹਿੰਦੇ ਨਹੀਂ ਨਹੀਂ, ਇਹ ਹੰਸਨੀ ਸਾਡੀ ਹੈ, ਤੂੰ ਨਹੀਂ ਲੈ ਕੇ ਜਾ ਸਕਦਾ। ਬੜਾ ਪਰੇਸ਼ਾਨ ਹੋਇਆ। ਕਹਿੰਦੇ ਚਲੋ ਫੈਸਲਾ ਕਰਾਉਣੇ ਆ। ਉਹਨਾਂ ਕਾਵਾਂ ਨੇ ਆਪਣੇ ਕਬੀਲੇ ਦੇ ਵੱਡੇ ਸਰਦਾਰ ਨੂੰ ਜਿਹੜਾ ਸੀ ਉਹ ਸੁਨੇਹਾ ਲਾ ਦਿੱਤਾ ਕਿ ਸਰਦਾਰ ਸਾਹਿਬ, ਆਹ ਹੰਸ ਸਾਡੇ ਨਾਲ ਧੱਕਾ ਕਰ ਰਿਹਾ ਹੈ, ਸਾਡੇ ਤੋਂ ਜ਼ਬਰੀ ਜਿਹੜਾ ਹੈ ਇਹ ਹੰਸਨੀ ਖੋਹ ਕੇ ਲੈ ਚੱਲਿਆ। ਉਹ ਸਰਦਾਰ ਜਿਹੜਾ ਸੀ ਕਬੀਲੇ ਦਾ, ਉਹਨੇ ਸਰਦਾਰਾਂ ਦੀ ਜਿਹੜੀ ਕਾਵਾਂ ਦੀ ਜਿਹੜੀ ਪੰਚਾਇਤ ਸੀ ਉਹਨੂੰ ਹੁਕਮ ਚਾੜਤਾ।
ਕਿ ਬੈਠਕ ਬੁਲਾਓ, ਫੈਸਲਾ ਕਰੋ, ਪਰ ਇੱਕ ਗੱਲ ਦਾ ਧਿਆਨ ਰੱਖਣਾ ਕਿ ਹੰਸਨੀ ਕਾਵਾਂ ਕੋਲ ਹੀ ਰਹਿਣੀ ਚਾਹੀਦੀ, ਆਪਣਾ ਭਾਈਚਾਰਾ। ਉਹ ਕਹਿੰਦੇ ਤੁਸੀਂ ਫਿਕਰ ਨਾ ਕਰੋ। ਉਹਨਾਂ ਨੇ ਤਿੰਨ ਮੈਂਬਰੀ ਕਮੇਟੀ ਬਣਾ ਦਿੱਤੀ, ਬੇਈਮਾਨ ਤਿੰਨ ਕਾਵਾਂ ਦੀ। ਇੱਕ ਜਿਹੜੇ ਸੂਬੇ 'ਚ ਘਟਨਾ ਵਾਪਰੀ ਸੀ ਉਸ ਸੂਬੇ ਦਾ ਉਸ ਇੱਕ ਪਹਾੜੀ ਕਾਂ ਨੂੰ ਪਾ ਲਿਆ, ਇੱਕ ਦੇਸੀ ਕਾਂ ਨੂੰ ਪਾ ਲਿਆ, ਕਮੇਟੀ ਬਣ ਗਈ। ਉਸ ਕਮੇਟੀ ਨੂੰ ਕੁਛ ਨਾ ਲੱਭਿਆ, ਉਹਨਾਂ ਨੇ ਇੱਕ ਬੁੱਢਾ ਖੁਰਕ ਖਾਧਾ ਕਾਂ ਲੱਭਿਆ ਜਿਹਨੇ ਜਵਾਨੀ 'ਚ ਬੜੇ ਪਾਪ ਕੀਤੇ ਸੀ, ਪਤਾ ਨਹੀਂ ਕਿੰਨੀਆਂ ਚਿੜੀਆਂ ਦੇ ਆਂਡੇ ਪੀਤੇ ਸੀ। ਉਹਦੇ ਤੋਂ ਬਿਆਨ ਕਲਮਬੱਧ ਕਰਾ ਲਏ ਤੇ ਕਾਵਾਂ ਦੀ ਪੰਚਾਇਤ ਜੁੜੀ ਤੇ ਫੈਸਲਾ ਜਿਹੜਾ ਸੀ ਉਹ ਕਰਤਾ ਵੀ ਹੰਸਨੀ ਜਿਹੜੀ ਹੈ ਉਹ ਹੰਸ ਦੀ ਨਹੀਂ ਹੈ, ਉਹ ਕਾਂ ਦੀ। ਹੰਸਨੀ ਜਿਹੜੀ ਹੈ ਉਹ ਹੰਸ ਦੀ ਨਹੀਂ ਹੈ, ਉਹ ਤਾਂ ਕਾਵਾਂ ਦੀ ਹੈ। ਫੈਸਲਾ ਹੋ ਗਿਆ, ਫੈਸਲਾ ਕਰ। ਬੇਬਸ ਹੰਸ ਬੇਬਸ, ਇੱਥੇ ਬਸ ਨਹੀਂ, ਕਾਵਾਂ ਨੇ ਉਸ ਹੰਸ ਦੀ ਜ਼ਬਾਨ ਬੰਦ ਕਰਨ ਵਾਸਤੇ ਕਿ ਪਬਲਿਕ ਡੋਮੇਨ 'ਚ ਮਸਲਾ ਨਾ ਲੈ ਜੇ, ਇਹ ਆਪਣੇ ਇੱਕ ਹੋਰ ਕਾਂ ਤੋਂ ਰਾਜੇ ਕੋਲ ਲਿਖਤੀ ਦਰਖਾਸਤ ਜ਼ਬਾਨ ਤਾਂ ਵੱਢ ਦਿਓਗੇ, ਪਰ ਜਿਹੜਾ ਦਿਲ ਅਕਾਲ ਪੁਰਖ ਦੇ ਅੱਗੇ ਫਰਿਆਦ ਕਰਦਾ ਹੈ ਉਹ ਦਿਲ ਕਿਵੇਂ ਖੋਲ੍ਹੋਗੇ, ਦਿਲ ਕਿਵੇਂ ਤੁਸੀਂ ਚੀਰ ਲਓਗੇ? ਉਹਨਾਂ ਦਾ ਸਰਦਾਰ ਕਹਿਣ ਲੱਗਿਆ, ਅਸੀਂ ਤਾਂ ਮਰਿਆਦਾ ਦੇ ਉਲਟ ਜਾ ਕੇ ਫੈਸਲਾ ਤੁਹਾਡੇ ਹੱਕ 'ਚ ਕਰਤਾ, ਤੁਸੀਂ ਹੁਣ ਕਿਉਂ ਰੋਂਦੇ ਹੋ? ਉਹ ਕਬੀਲੇ ਦੇ ਸਰਦਾਰ ਨੂੰ ਕਹਿਣ ਲੱਗੇ, ਸਰਦਾਰ ਸਾਹਿਬ ਜਦੋਂ ਤੁਹਾਡੀ ਸਰਦਾਰੀ ਖੁੱਸ ਗਈ ਤੇ ਐਡੇ ਵਧੀਆ ਫੈਸਲੇ ਸਾਡੇ ਕੌਣ ਕਰਿਆ ਕਰੂਗਾ? ਉਹ ਜਿਹੜੀ ਪੰਚਾਇਤ ਸੀ, ਕਾਵਾਂ ਦੀ ਪੰਚਾਇਤ, ਉਹਨੇ ਆਪਣੇ ਫੈਸਲੇ ਨੂੰ ਪਾਰਦਰਸ਼ੀ ਰੱਖਣ ਲਈ ਤਿੰਨ ਹੰਸਾਂ ਚੋਂ ਵੀ ਬਿਠਾ ਲਏ ਬੰਦੇ, ਹੰਸ ਵੀ ਬਿਠਾ ਲਏ ਜਿਨ੍ਹਾਂ ਦੀ ਪੇਸ਼ ਨਹੀਂ ਗਈ, ਜਿਨ੍ਹਾਂ ਦੀ ਪੇਸ਼ ਨਹੀਂ ਗਈ। ਔਰ ਇਹ ਜਿਹੜਾ ਕਾਵਾਂ ਦਾ ਕਬੀਲਾ ਹੈ ਨਾ, ਕਾਵਾਂ ਦਾ ਕਬੀਲਾ, ਇਹਨਾਂ ਦੇ ਵਡੇਰੇ ਕਦੇ ਹੰਸ ਹੁੰਦੇ ਸੀ। ਫਿਰ ਇਹ ਕਾਂ ਕਿਵੇਂ ਬਣ ਗਏ? ਕਿਉਂਕਿ ਗੁਰੂ ਤੋਂ ਬੇਮੁਖ ਹੋ ਗਏ। ਜਿਸ ਗੁਰੂ ਨਾਲ ਜੁੜ ਕੇ ਇਹ ਕਾਂ ਬਿਰਤੀ ਤੋਂ ਹੰਸ ਬਿਰਤੀ ਦੇ ਮਾਲਕ ਬਣੇ ਸੀ, ਉਸੇ ਗੁਰੂ ਤੋਂ ਉਲਟ ਹੋ ਕੇ, ਉਸੇ ਗੁਰੂ ਤੋਂ ਬੇਮੁਖ ਹੋ ਕੇ ਇਹ ਹੰਸ ਤੋਂ ਮੁੜ ਜਿਹੜਾ ਹੈ ਉਹ ਕਾਂ ਬਣ ਗਏ।
ਇਹ ਇਸੇ ਤਰ੍ਹਾਂ ਹੀ ਚੱਲੇਗਾ। ਹੱਲ ਕੀ ਹੈ? ਹੁਣ ਤਾਂ ਬਨੇਰੇ ਨਹੀਂ ਰਹਿ ਗਏ, ਪਹਿਲਾਂ ਬਨੇਰਿਆਂ ਤੇ ਕਾਂ ਆਉਂਦੇ ਹੁੰਦੇ ਸੀ। ਹੱਲ ਇਹੀ ਹੈ ਸਾਧ ਸੰਗਤ ਜੀ, ਜਦੋਂ ਤੁਹਾਡੇ ਦਰਾਂ ਦੇ ਉੱਤੇ ਅਜਿਹੇ ਕਾਂ ਆਉਣ, ਉਹਨਾਂ ਨੂੰ ਮਾਰ ਕੇ ਭਜਾਓ। ਜਦੋਂ ਅਸੀਂ ਇਹਨਾਂ ਕਾਵਾਂ ਨੂੰ ਮਾਰ ਕੇ ਭਜਾਉਣ ਲੱਗ ਪਏ, ਇਹ ਬਿਰਤੀਆਂ ਕਾਵਾਂ ਦੀਆਂ ਖਤਮ ਹੋ ਜਾਣਗੀਆਂ, ਫਿਰ ਕਿਸੇ ਨਾਲ ਜ਼ਿਆਦਤੀ ਨਹੀਂ ਹੋਏਗੀ। ਕਾਲਪਨਿਕ, ਪ੍ਰਚਲਿਤ, ਬੜੀ ਸਿੱਖਿਆਦਾਇਕ ਬੜੀਆਂ ਕਹਾਣੀਆਂ ਨੇ ਮੇਰੀ ਸਿਮਰਤੀ ਦੇ ਵਿੱਚ, ਬੜੀਆਂ ਸਿੱਖ ਇਤਿਹਾਸ ਦੀਆਂ ਉਦਾਹਰਣਾਂ ਨੇ, ਬੜੀਆਂ ਗੁਰਬਾਣੀ ਦੇ ਪ੍ਰਮਾਣ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਦੇ ਨਾਲ ਸਾਂਝੇ ਕਰਦੇ ਰਹਾਂਗੇ। ਔਰ ਆਪਾਂ ਨੇ ਕੇਵਲ ਕਾਵਾਂ ਨੂੰ ਭਜਾਉਣਾ ਨਹੀਂ ਹੈ, ਬਲਕਿ ਆਪਾਂ ਨੇ ਉਹਨਾਂ ਦੀਆਂ ਬਿਰਤੀਆਂ ਖਤਮ ਕਰਕੇ ਇਹ ਕਹਾਣੀਆਂ ਜਿਹੜੀਆਂ ਨੇ, ਜਿਵੇਂ ਉਸ ਪੰਚਤੰਤਰ ਦੀਆਂ ਕਹਾਣੀਆਂ ਨੇ ਰਾਜੇ ਦੇ ਪੁੱਤ ਨੂੰ ਰਾਜ ਤਖਤ ਤੇ ਬਿਠਾਤਾ ਸੀ ਨਾ, ਇਹੋ ਜਿਹੀਆਂ ਕਹਾਣੀਆਂ ਜਿਹੜੀਆਂ ਨੇ ਜਦੋਂ ਅਸੀਂ ਸੁਣ ਲਈਆਂ, ਸਮਝ ਗਏ, ਅਸੀਂ ਖੁਦ ਜਦੋਂ ਸਾਨੂੰ ਗੁਰਬਾਣੀ ਦੀ ਗੁਰਮਤਿ ਦੀ ਸਮਝ ਲੱਗ ਗਈ, ਜਦੋਂ ਗੁਰਬਾਣੀ ਦੀ ਗੁਰਮਤਿ ਦੀ ਸਾਨੂੰ ਸਮਝ ਲੱਗ ਗਈ, ਫਿਰ ਇਹ ਕੁਝ ਕਾਂ ਬਿਰਤੀਆਂ ਵਾਲੇ ਲੋਕ ਦਾ ਕੁਝ ਨਹੀਂ ਵਿਗਾੜ ਸਕਦੇ, ਕੁਝ ਨਹੀਂ ਵਿਗਾੜ ਸਕਣਗੇ। ਇਹ ਬਿਰਤੀਆਂ ਨੇ, ਇਹ ਬਿਰਤੀਆਂ ਨੇ ਜਿਹੜੀਆਂ ਹਉਮੈ ਨਾਲ ਭਰੀਆਂ, ਹੰਕਾਰ ਨਾਲ ਭਰੀਆਂ, ਔਰ ਇਹਨਾਂ ਦਾ ਸੁਭਾਅ ਹੈ, ਜਿਵੇਂ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ, ਕਾਗ ਬਤਨ ਬਿਸਟਾ ਮਹਿ ਬਾਸ, ਕਾਂਗ ਦੀ ਚੁੰਝ ਗੰਦਗੀ ਚ ਹੁੰਦੀ ਹੈ। ਇਹਨਾਂ ਦਾ ਸੁਭਾਅ ਹੈ। ਅਸੀਂ ਇਹਨਾਂ ਨੂੰ ਪਛਾੜਨ ਵਾਸਤੇ ਹੰਸ ਬਿਰਤੀਆਂ ਵਾਲੇ ਲੋਕਾਂ ਦਾ ਜਿਹੜਾ ਸਮੂਹ ਜਿਹੜਾ ਹੈ ਉਹ ਤਿਆਰ ਕਰਨਾ। ਜਦੋਂ ਅਸੀਂ ਹੰਸ ਬਿਰਤੀਆਂ ਵਾਲੇ ਲੋਕਾਂ ਦਾ, ਤੇ ਸੱਚ ਜਾਣਿਓ, ਕੌਮ ਵੀ ਚੜ੍ਹਦੀ ਕਲਾ 'ਚ ਜਾਏਗੀ, ਪੰਥ ਵੀ ਚੜ੍ਹਦੀ ਕਲਾ 'ਚ ਜਾਏਗੀ, ਔਰ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਮੁੜ ਬੁਲੰਦੀਆਂ ਛੂਹਣਗੀਆਂ। ਮੈਂ ਬਹੁਤ ਵਾਰ ਸਟੇਜਾਂ ਦੇ ਉੱਤੇ ਕਿਹਾ ਕਿ ਸਾਡੀਆਂ ਸੰਸਥਾਵਾਂ ਕਮਜ਼ੋਰ ਕਰ ਦਿੱਤੀਆਂ ਗਈਆਂ, ਕਮਜ਼ੋਰ ਕਰ ਦਿੱਤੀਆਂ। ਪਰ ਕਿਉਂ ਕਮਜ਼ੋਰ ਕੀਤੀਆਂ? ਜੇ ਸਾਡੀਆਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨਾ, ਤੇ ਇਹ ਸੰਸਥਾਵਾਂ ਸਿੱਖ ਨੂੰ ਨਾਮ, ਬਾਣੀ ਤੇ ਕਿਰਤ ਨਾਲ ਜੋੜਨ ਦਾ ਕਾਰਜ ਕਰਦੀਆਂ। ਜਦੋਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨੇ, ਸੰਸਥਾਵਾਂ ਨਾਮ, ਬਾਣੀ ਤੇ ਕਿਰਤ ਨਾਲ ਜੋੜਦੀਆਂ ਨੇ, ਤੇ ਨਾਮ, ਬਾਣੀ ਤੇ ਕਿਰਤ ਦੇ ਨਾਲ ਜੁੜਿਆ ਜਿਹੜਾ ਵਿਅਕਤੀ ਹੈ, ਫਿਰ ਉਹਨਾਂ ਵਿਅਕਤੀਆਂ ਦੇ ਵਿੱਚੋਂ ਜਿਹੜਾ ਹੈ ਉਹ ਅੱਛੇ ਪੋਲੀਟੀਸ਼ੀਅਨ ਨਿਕਲਦੇ ਆ।
ਨਿਕਲ ਗਏ। ਤੇ ਅਜੋਕੇ ਪੋਲੀਟੀਸ਼ੀਅਨਾਂ ਨੇ ਇਸ ਕਰਕੇ ਸਿੱਖ ਸੰਸਥਾਵਾਂ ਖਤਮ ਕਰਤੀਆਂ ਕਿ ਨਾਮ, ਬਾਣੀ ਤੇ ਕਿਰਤ ਦੇ ਨਾਲ ਇਹ ਜੋੜਨ ਦੇ ਸਮਰੱਥ ਨਾ ਰਹਿਣ, ਸਿੱਖ ਸਮਰੱਥ ਨਾ ਬਣਨ। ਜੇ ਸਮਰੱਥ ਬਣ ਗਏ ਤੇ ਇਹ ਪੋਲੀਟੀਸ਼ੀਅਨ ਬਣਨਗੇ ਖੁਦ, ਤੇ ਜੇ ਇਹ ਪੋਲੀਟੀਸ਼ੀਅਨ ਬਣਨਗੇ ਤੇ ਲੁੱਟੂਆਂ ਨੂੰ ਕੌਣ ਪੁੱਛੂਗਾ? ਤੇ ਲੁੱਟਣ ਵਾਲਿਆਂ ਨੂੰ ਕੌਣ ਪੁੱਛੂਗਾ? ਸੋ ਸਮਾਂ ਨਹੀਂ ਲੈਣਾ ਕਿਉਂਕਿ ਰਹਿਰਾਸ ਸਾਹਿਬ ਜੀ ਦਾ ਵੀ ਮੈਂ ਮੇਰੇ ਕੋਲ ਸ਼ਬਦ ਨਹੀਂ ਹੈ ਜਿਹਦੇ ਨਾਲ ਮੈਂ ਆਪ ਸਾਰੀ ਸੰਗਤ ਦਾ ਧੰਨਵਾਦ ਕਰਾਂ ਕਿ ਆਪ ਨੇ ਮੈਨੂੰ ਸਨਮਾਨ ਦੇ ਕਾਬਿਲ ਸਮਝਿਆ। ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਕਿ ਕੁਝ ਕਰਨ ਦਾ ਯਤਨ ਇਨਸਾਨ ਕਰ ਸਕਦਾ ਹੈ ਜੇ ਅਕਾਲ ਪੁਰਖ ਨਾ ਚਾਹੇ। ਪਰਸੋਂ ਵੀ ਇੱਕ ਗੱਲ ਕਹੀ ਸੀ, ਜਿੰਨਾ ਮਰਜ਼ੀ ਕੋਈ ਚਿੱਕੜ ਸਿੱਟ ਦੇ, ਜੇ ਪਰਮੇਸ਼ਵਰ ਵੱਲ ਹੈ ਨਾ, ਤੇ ਉਹਦੀ ਰਹਿਮਤ ਦੀ ਵਰਖਾ ਜਿਹੜੀ ਹੈ ਉਹ ਇੱਕ ਛਿਨ ਦੇ ਵਿੱਚ ਉਸ ਚਿੱਕੜ ਨੂੰ ਧੋ ਸੁੱਟਦੀ ਹੈ। ਔਰ ਮੈਨੂੰ ਕਿਸੇ ਅਦਾਲਤ ਤੋਂ ਨਾ ਕਿਸੇ ਅਦਾਲਤ ਤੇ ਰੱਖਣਾ, ਮੈਨੂੰ ਅਕਾਲ ਪੁਰਖ ਦੀ ਅਦਾਲਤ ਤੇ ਭਰੋਸਾ ਹੈ। ਸੱਚ ਜਾਣਿਓ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਕਹਿਣਾ ਕਿ ਅਕਾਲ ਪੁਰਖ ਇਨਸਾਫ ਜ਼ਰੂਰ ਕਰੇ। ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਪ੍ਰੈਸ ਆਈ ਹੈ, ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ। ਇਹਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।